ਨਮਸਕਾਰ ਜੀ, ਮੈਂ ਪ੍ਰਵੀਨ ਡੰਗ, ਅਧਿਅਕਸ਼ ਜਾਗਰਤੀ ਸੈਨਾ। ਅੱਜ ਆਪਾਂ ਗੱਲ ਕਰਾਂਗੇ ਮਾਨਯੋਗ ਸ਼੍ਰੀ ਅ, ਰਾਹੁਲ ਗਾਂਧੀ ਜੀ, ਯੁਵਾ ਨੇਤਾ ਪਚਵੰਜਾ ਸਾਲ ਦੇ ਜਿਹੜੇ ਹੈਗੇ ਨੇ, ਜਿਨ੍ਹਾਂ ਦੇ ਨਾਨਾ ਜੀ ਦਾ ਨਾਮ ਹੈ ਸ਼੍ਰੀ ਜਵਾਹਰ ਲਾਲ ਨਹਿਰੂ ਜੀ। ਉਸ ਨਹਿਰੂ ਤੋਂ ਬਾਅਦ ਕੋਈ ਹੋਰ ਗੋਤਰ ਨਹਿਰੂ ਦਾ ਮੈਂ ਤਾਂ ਕਿਸੇ ਦਾ ਦੇਖਿਆ ਨਹੀਂ ਪੂਰੇ ਦੇਸ਼ ਦੇ ਵਿੱਚ, ਪਤਾ ਨਹੀਂ ਕਿੱਥੋਂ ਆਇਆ ਸੀ ਨਹਿਰੂ। ਉਸ ਤੋਂ ਬਾਅਦ ਉਹਨਾਂ ਦੀ ਦਾਦੀ ਜੀ ਇੰਦਰਾ ਗਾਂਧੀ ਜੀ, ਜਿਹੜੀ ਵੈਸੇ ਤੇ ਫਿਰੋਜ਼ ਗਾਂਧੀ, ਫਿਰੋਜ਼ ਪਾਰਸੀ ਦੀ ਵਾਈਫ ਸੀਗੀ, ਪਰ ਇਹ ਗਾਂਧੀ ਅ, ਆਪਣੀ ਮਰਜ਼ੀ ਨਾਲ ਸਿਰਫ ਇਹੀ ਖਾਨਦਾਨ ਲਗਾ ਸਕਦਾ ਹੈ। ਅ, ਮਹਾਤਮਾ ਗਾਂਧੀ ਤੋਂ ਉਧਾਰ ਇਹ ਲੈ ਸਕਦੇ ਨੇ ਕਿਉਂਕਿ ਇਹ ਸੰਵਿਧਾਨ ਤੋਂ ਉੱਤੇ ਨੇ। ਦੇਸ਼ ਦੇ ਵਿੱਚ ਕੋਈ ਹੋਰ ਆਦਮੀ ਅਗਰ ਆਪਣੀ ਕਾਸਟ ਜਾਂ ਜਾਤੀ ਬਦਲਣੀ ਚਾਹਵੇ ਤਾਂ ਮੇਰੇ ਹਿਸਾਬ ਨਾਲ ਉਹਨੂੰ ਅਲਾਉਡ ਨਹੀਂ ਹੈ, ਪਰ ਇਹ ਲੋਕ ਦੇਸ਼ ਦੇ ਸੰਵਿਧਾਨ ਤੋਂ ਵੀ ਉੱਪਰ ਨੇ। ਵੈਸੇ ਤਾਂ ਸੰਵਿਧਾਨ ਹੱਥ 'ਚ ਲੈ ਕੇ ਅ, ਮਜ਼ਾਕ ਉਡਾਉਂਦੇ ਨੇ, ਪਰ ਇਹ ਲੋਕ ਸੰਵਿਧਾਨ ਨੂੰ ਕਦੇ ਮੰਨਣ ਵਾਲੇ ਲੋਕ ਨਹੀਂ ਹੈ। ਰਾਹੁਲ ਗਾਂਧੀ ਜੀ, ਜਿਨ੍ਹਾਂ ਬਾਰੇ ਮੈਂ ਗੱਲ ਕਰ ਰਿਹਾ ਸੀ, ਅ, ਜਿਨ੍ਹਾਂ ਦੀ ਦਾਦੀ ਇੰਦਰਾ ਗਾਂਧੀ, ਜਿਨ੍ਹਾਂ ਨੇ ਗਾਂਧੀ ਉਪਨੇਮ ਮਹਾਤਮਾ ਗਾਂਧੀ ਜਿਹੜੇ ਉਹਨਾਂ ਦੇ ਕੁਛ ਨਹੀਂ ਲੱਗਦੇ ਸੀ, ਉਹਨਾਂ ਤੋਂ ਉਧਾਰ ਲਿਆ ਸੀ। ਉਸ ਤੋਂ ਬਾਅਦ ਅੰਗਰੇਜ਼ ਔਰਤ ਇੰਦਰਾ ਅ, ਸੋਨੀਆ ਗਾਂਧੀ, ਜਿਹੜੀ ਇਟਲੀ ਤੋਂ ਵਿਆਹ ਕੇ ਹਿੰਦੁਸਤਾਨ 'ਚ ਆਈ ਸੀ, ਅ, ਉਹਦੇ ਸੁਪੁੱਤਰ ਅ, ਉਸ ਕੁਆਲਿਟੀ ਨੂੰ ਨਾਲ ਲੈ ਕੇ ਆਏ ਨੇ ਆਪਣੇ ਜੈਨੇਟਿਕਲੀ, ਜਿਸ ਕੁਆਲਿਟੀ ਦੇ ਬੇਸ ਦੇ ਉੱਤੇ ਅੰਗਰੇਜ਼ਾਂ ਨੇ ਦੇਸ਼ 'ਚ ਰਾਜ ਕੀਤਾ ਸੀ, ਡਿਵਾਈਡ ਐਂਡ ਰੂਲ। ਔਰ ਸੋਨੀਆ ਗਾਂਧੀ ਦੇ ਇਹ ਬੀਜ ਪੂਰੀ ਤਰ੍ਹਾਂ ਪੋਸ਼ਿਤ ਹੋ ਚੁੱਕੇ ਨੇ ਮਾਨਯੋਗ ਸ਼੍ਰੀ ਰਾਹੁਲ ਗਾਂਧੀ ਜੀ ਦੇ ਵਿੱਚ, ਜਿਹੜੇ ਅੱਜ ਕੱਲ੍ਹ ਇੱਕੋ ਹੀ ਚੀਜ਼ ਨੂੰ ਦੇਸ਼ ਦੀ ਹਰ ਸਮੱਸਿਆ ਦਾ ਹੱਲ ਸਮਝਦੇ ਨੇ, ਜਾਤੀਗਤ ਜਨਗਣਨਾ। ਮੈਂ ਇਹਨਾਂ ਦੀ ਗੱਲ ਨੂੰ ਦਿਲੋਂ ਐਂਡੋਰਸ ਕਰਨਾ ਚਾਹੁੰਦਾ ਔਰ ਇਹਨਾਂ ਦੀ ਗੱਲ ਨਾਲ ਸਹਿਮਤ ਹੋਣਾ ਚਾਹੁੰਦਾ। ਉਹਦੇ ਲਈ ਇੱਕ ਛੋਟੀ ਜਿਹੀ ਡਿਮਾਂਡ ਮੈਂ ਇਹਨਾਂ ਦੇ ਅੱਗੇ ਰੱਖਦਾ ਕਿ ਜਿਹੜੀ ਤੁਹਾਡੀ ਪਾਰਟੀ ਹੈ ਕਾਂਗਰਸ, ਜਿਹਦੀ ਸਥਾਪਨਾ ਏ ਓ ਹਯੂਮ ਨੇ, ਅੰਗਰੇਜ਼ ਸੀ ਇੱਕ ਇਟਾਵਾ ਦਾ ਜਰਨਲ, ਜਿਹਨੇ ਕੀਤੀ ਸੀਗੀ ਸਥਾਪਨਾ ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਔਰ ਉਹਦੇ ਛੇ ਜਾਂ ਸੱਤ ਅੰਗਰੇਜ਼ ਅਧਿਅਕਸ਼ ਵੀ ਰਹੇ ਨੇ। ਉਸ ਪਾਰਟੀ ਦੇ ਸਟਰਕਚਰ ਦੇ ਉੱਤੇ ਤੁਹਾਨੂੰ ਅੱਜ ਰਾਹੁਲ ਗਾਂਧੀ ਜੀ ਰਿਕੁਐਸਟ ਕਰਨੀ ਆ, ਜੋ ਤੁਸੀਂ ਦੇਸ਼ ਦੇ ਲੋਕਾਂ ਲਈ ਮੰਗ ਕਰ ਰਹੇ ਹੋ ਕਿ ਜਾਤੀਗਤ ਜਨਗਣਨਾ ਹੋਣੀ ਚਾਹੀਦੀ ਆ, ਵੀ ਪਤਾ ਲੱਗਣਾ ਚਾਹੀਦਾ O B C ਕਿੰਨੇ ਨੇ, B C ਕਿੰਨੇ ਨੇ, S C ਕਿੰਨੇ ਨੇ, S T ਕਿੰਨੇ ਨੇ, ਮਾਈਨੋਰਟੀ ਕਿੰਨੇ ਨੇ, ਸਵਰਨ ਕਿੰਨੇ ਨੇ, ਆਦੀਵਾਸੀ ਕਿੰਨੇ ਨੇ, ਈਸਾਈ ਕਿੰਨੇ ਨੇ, ਸਿੱਖ ਕਿੰਨੇ ਨੇ, ਹਿੰਦੂ ਕਿੰਨੇ ਨੇ, ਮੁਸਲਮਾਨ ਕਿੰਨੇ ਨੇ। ਮੈਂ ਤੁਹਾਨੂੰ ਬੇਨਤੀ ਕਰਦਾ, ਇਸ ਗੱਲ ਦੇ ਵਿੱਚ ਸਰਕਾਰ ਮੈਨੂੰ ਤੁਹਾਡੀ ਗੱਲ ਮੰਨਦੀ ਹਾਲੇ ਪ੍ਰਤੀਤ ਨਹੀਂ ਹੋ ਰਹੀ। ਤੁਹਾਨੂੰ ਇੱਕ ਗੱਲ ਯਾਦ ਹੋਣੀ ਹੈ ਜਿੱਥੋਂ ਤੁਹਾਡਾ ਡੀਐਨਏ ਚੱਲਿਆ ਆ ਰਿਹਾ। ਅਹ ਮਹਾਤਮਾ ਗਾਂਧੀ ਜੀ ਕੋਲ ਕਿਸੇ ਸਮੇਂ ਇੱਕ ਔਰਤ ਆਪਣੇ ਬੱਚੇ ਨੂੰ ਲੈ ਕੇ ਆਈ ਸੀ। ਉਹਨੇ ਕੰਪਲੇਂਟ ਕੀਤੀ ਸੀ ਕਿ ਬਾਪੂ ਜੀ, ਇਹ ਬੱਚਾ ਨਾ ਗੁੜ ਬਹੁਤ ਖਾਂਦਾ ਦਿਹਾੜੀ ਦੇ ਵਿੱਚ, ਇਹਨੂੰ ਤੁਸੀਂ ਸਮਝਾਓ। ਤੇ ਬਾਪੂ ਜੀ ਨੇ ਕਿਹਾ ਸੀ ਮਹਾਤਮਾ ਗਾਂਧੀ ਜੀ ਨੇ ਕਿ ਪੁੱਤਰ, ਇਹਨੂੰ ਹਫ਼ਤੇ ਬਾਅਦ ਲੈ ਕੇ ਆਈਓ।
ਹਫ਼ਤੇ ਬਾਅਦ ਉਹ ਔਰਤ ਦੁਬਾਰਾ ਬੱਚੇ ਨੂੰ ਲੈ ਕੇ ਗਈ ਤੇ ਫਿਰ ਬਾਪੂ ਜੀ ਨੇ ਕਿਹਾ, ਤਿੰਨ ਦਿਨ ਬਾਅਦ ਲੈ ਕੇ ਆਈਓ। ਉਹ ਤਿੰਨ ਦਿਨ ਬਾਅਦ ਫਿਰ ਬੱਚੇ ਨੂੰ ਲੈ ਕੇ ਗਈ ਤੇ ਬਾਪੂ ਜੀ ਨੇ ਕਿਹਾ, ਕੱਲ੍ਹ ਲੈ ਕੇ ਆਈਓ। ਅਗਲੇ ਦਿਨ ਉਹ ਫਿਰ ਔਰਤ ਲੈ ਕੇ ਗਈ ਤੇ ਮਹਾਤਮਾ ਗਾਂਧੀ ਉਸ ਬੱਚੇ ਨੂੰ ਕਹਿੰਦੇ, ਬੇਟਾ, ਗੁੜ ਨਾ ਖਾਇਆ ਕਰ ਜ਼ਿਆਦਾ, ਜ਼ਿਆਦਾ ਗੁੜ ਖਾਣਾ ਸਿਹਤ ਲਈ ਠੀਕ ਨਹੀਂ ਹੁੰਦਾ। ਤੇ ਉਹ ਔਰਤ ਬੜੀ ਹੈਰਾਨ ਹੋਈ, ਕਹਿੰਦੀ, ਬਾਪੂ ਜੀ, ਤੁਸੀਂ ਇਹ ਗੱਲ ਪਹਿਲਾਂ ਵੀ ਕਹਿ ਸਕਦੇ ਸੀ, ਸਾਨੂੰ ਤਿੰਨ ਵਾਰੀ ਗੇੜਾ ਕਿਉਂ ਪਵਾਇਆ? ਮਹਾਤਮਾ ਗਾਂਧੀ ਜੀ ਕਹਿੰਦੇ ਕਿ ਮੈਂ ਬੇਟਾ ਖੁਦ ਗੁੜ ਖਾਂਦਾ ਸੀ, ਜਿੰਨਾ ਚਿਰ ਮੈਂ ਆਪ ਖਾਂਦਾ ਸੀ ਮੈਂ ਕਿਸੇ ਨੂੰ ਸਿੱਖਿਆ ਨਹੀਂ ਦੇ ਸਕਦਾ ਸੀ। ਉਸੇ ਤਰ੍ਹਾਂ ਰਾਹੁਲ ਗਾਂਧੀ ਜੀ, ਤੁਸੀਂ ਉਸ ਆਯਤਿਤ ਜਿਹੜਾ ਤੁਹਾਡਾ ਬ੍ਰਾਂਡ ਹੈ ਗਾਂਧੀ, ਉਹਦੇ ਤੋਂ ਸਬਕ ਲੈਂਦੇ ਹੋਏ ਦੇਸ਼ ਦੀ ਸਰਕਾਰ ਤੋਂ ਮੰਗ ਕਰਨ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਇੱਕ ਜਾਤੀਗਤ ਜਨਗਣਨਾ ਕਰਾਓ। ਉਹਦੇ ਵਿੱਚ ਤੁਸੀਂ ਜਿਹੜਾ ਅੰਕੜਾ ਵਾ ਲੋਕਾਂ ਦੇ ਅੱਗੇ ਰੱਖੋ, ਇਹਦੇ ਵਿੱਚ ਕਿੰਨੇ O B C ਨੇ, ਕਿੰਨੇ B C ਨੇ, ਕਿੰਨੇ S C ਨੇ, ਕਿੰਨੇ S T ਨੇ, ਕਿੰਨੇ ਮਾਈਨੋਰਟੀਜ਼ ਨੇ, ਕਿੰਨੇ ਸਿੱਖ ਨੇ, ਕਿੰਨੇ ਜੈਨ ਨੇ, ਬੋਧੀ ਨੇ, ਹਿੰਦੂ ਨੇ, ਮੁਸਲਮਾਨ ਨੇ, ਅਹਿਮਦੀਆ ਨੇ, ਸੁੰਨੀ ਨੇ, ਸ਼ੀਆ ਨੇ, ਔਰ ਸਾਰਾ ਡਾਟਾ ਤੁਸੀਂ ਲੋਕਾਂ ਦੇ ਅੱਗੇ ਰੱਖੋਗੇ ਤੇ ਉਸ ਤੋਂ ਬਾਅਦ ਮੈਨੂੰ ਐਂ ਲੱਗਦਾ ਕਿ ਸਰਕਾਰ ਦੇ ਉੱਤੇ ਬਹੁਤ ਪ੍ਰੈਸ਼ਰ ਪਊਗਾ, ਕਿਉਂਕਿ ਜਿਸਲੇ ਤੁਸੀਂ ਉਹ ਚੀਜ਼ ਆਪਣੀ ਪਾਰਟੀ 'ਚ ਹੀ ਇੰਪਲੀਮੈਂਟ ਕਰ ਲਓਗੇ। ਤੁਸੀਂ ਦੱਸੋ, ਤੁਹਾਡੇ ਕਿੰਨੇ ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਬਾਅਦ O B C ਮੁੱਖ ਮੰਤਰੀ ਰਹੇ ਨੇ, O B C ਪ੍ਰਧਾਨ ਮੰਤਰੀ ਰਹੇ ਨੇ, O B C Congress ਦੇ ਅਧਿਅਕਸ਼ ਰਹੇ ਨੇ, ਔਰ ਅੱਜ ਦੀ ਡੇਟ 'ਚ ਤੁਹਾਡੀ ਪਾਰਟੀ 'ਚ ਕਿੰਨੇ O B C ਚਿਹਰੇ ਨੇ? ਹੋਰ ਜਾਤੀਗਤ, ਕਿਉਂਕਿ ਜਿਹਦੀ ਜਿੰਨੀ ਸੰਖਿਆ ਉਹਨੂੰ ਓਨੇ ਅਧਿਕਾਰ। ਇਹ ਤੁਸੀਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਕੀ ਕਹਿੰਦੇ ਕਰੋ ਇੰਪਲੀਮੈਂਟ ਤੇ ਉਸ ਤੋਂ ਬਾਅਦ ਤੁਸੀਂ ਦੇਸ਼ ਦੀ ਜਨਤਾ ਤੋਂ, ਦੇਸ਼ ਦੀ ਸਰਕਾਰ ਤੋਂ ਇਹ ਚੀਜ਼ ਐਕਸਪੈਕਟ ਕਰੋ। ਇੱਕ ਬੇਨਤੀ ਹੋਰ ਕਰਨੀ ਆ, ਖੜਗੇ ਜੀ ਜਿਹੜੇ ਤੁਹਾਡੇ ਰਾਸ਼ਟਰੀ ਅਧਿਅਕਸ਼ ਨੇ, ਮੈਂ ਪੁੱਛਣਾ ਚਾਹੁੰਦਾ ਬੜੇ ਸਤਿਕਾਰ ਤਰੀਕੇ ਨਾਲ ਕਿ ਉਹਨਾਂ ਦਾ ਧਰਮ ਕੀ ਆ, ਕਿਉਂਕਿ ਜਦੋਂ ਆਪਾਂ ਸਾਰਵਜਨਿਕ ਜੀਵਨ ਦੇ ਵਿੱਚ ਹੁੰਦੇ ਆ ਤੇ ਜ਼ਰੂਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਆ, ਤੇ ਇਹ ਵੀ ਤੁਸੀਂ ਸਾਨੂੰ ਦੱਸਣ ਦੀ ਕਿਰਪਾਲਤਾ ਕਰਨਾ। ਜੈ ਹਿੰਦ, ਜੈ ਭਾਰਤ।